ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਗੁਰ ਪ੍ਰਸਾਦ ਆਸਾਮ ਹੱਲਾ ਚੌਥਾ ਸ਼ੰਤਕਰ ਚੌਥਾ ਹਰ ਅੰਮ੍ਰਿਤ ਪੀਨੇ ਲੋਇਨਾ ਮਨ ਪ੍ਰੇਮ ਰਤਨਾ RAM ਰਾਜੇ ਮਨ RAM ਕਸਵੜੀ ਲਾਇਆ ਕੰਚਨ ਸੋਵੈਨਾ ਗੁਰਮੁਖ ਰੰਗ ਚਲੂ ਲਿਆ ਮੇਰਾ ਮਨ ਤਨੋਂ ਪੀਨਾ ਜਨ ਨਾਨਕ ਮੁਸਕ ਸ਼ਕੋਲਿਆ ਸਭ ਜਨ ਮ ਤਨ ਤਨਾਂ ਇਕ ਉਮਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਭੰਗੁਰ ਪ੍ਰਸਾਦ ਆਸਾਮ ਹੈ ਲਾਪਾਲਾ 12 ਸ਼ਲੋਕਾਂ ਨਾਲ ਸ਼ਲੋਕ ਪੀ ਮਹੱਲੇ ਪਹਿਲੇ ਕੇ ਲਿਖੇ ਟੂਟੇ ਅਸ ਰਾਜਾ ਕੀ ਧੁਨੀ ਸ਼ਲੋਕ ਮਹੱਲਾ ਪਹਿਲਾ ਬਲਿਹਾਰੀ ਗੁਰੂ ਆਪਨੇ ਦਿਉ ਹਾੜੀ ਸਦਵਾਰ ਜਿਨ ਮਾਨਸ ਤੇ ਦੇਵਤੇ ਕਿ ਇਹ ਕਰਤਨਾ ਲਾਗੀ ਵਾਰ ਲਾ ਦੂ ਜਾ ਜੇ ਸੋ ਚੰਦਾ ਉਗਵਹੈ ਸੂਰਜ ਚੜਹੈ ਹਜ਼ਾਰ 에ਤੇ ਚਾਨਣ ਹੋ ਦਿਆ ਗੁਰਬਿਨ ਕੋਰ ਅੰਧਾਰ ਮਹੱਲਾ ਪਹਿਲਾ ਨਾਨਕ ਗੁਰੂ ਨਾ ਚੇਤਨੀ ਮਨ ਆਪਨਾ ਸੁਚੇਤ ਛੂਟੇ ਤਿਲ ਬੁਆੜ ਜਿਉ ਸੁੰਝੇ ਅੰਦਰ ਖੇਤ ਖੇਤਾਂ ਅੰਦਰ ਛੁਟਿਆ ਕਹੋ ਨਾਨਕ ਸੋਨਾ ਹਾ ਫਲੀਆਂ ਹਾ ਫੁਲੀਆਂ ਹਾ ਉਦੋਂ ਪੂੜੇ ਪੀ ਤਿਨ ਵਿੱਚ ਸੁਆਹ ਪੋੜੀ ਪਿਨਾ ਆਪ ਸਾਜਿਓ ਆਪਿਨਾ ਰਚਿਓ ਨਾਓ ਦੁਇ ਕੁਦਰਤ ਸਾਜਿਆ ਕਰ ਆਸਨ ਡਿਠੋ ਚਾਓ ਦਾਤਾ ਕਰਤਾ ਆਪ ਤੂ ਤੁਸ ਦੇਹ ਹਾਂ ਕਰਾਂ ਪਸਾਓ ਤੂ ਜਾਣੋਈ ਸਭ ਸੰਦੇ ਲੈ ਸਹਾਂ ਜਿੰਦ ਕਵਾਓ ਕਰ ਆਸਨ ਡਿਠੋ ਚਾਓ ਪ੍ਰੇਮ ਬਾਨੀ ਮਨ ਮਾਲਿਆ ਨੀ ਆਲੇ ਨੀ ਆ ਰਾਮ ਰਾਜੇ ਜਿਸ ਲੱਗੀ ਪੀਰ ਪੀ ਰਾਮ ਕੀ ਸੋ ਜਾਣੈ ਜਰੀਆ ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ ਜਨ ਨਾਨਕ ਸਤਿਗੁਰੂ ਮੇਲ ਹਰਜਗਤ ਉੱਤਰ ਤਰੀਆ ਸ਼ਲੋਕ ਮਹੱਲਾ ਪਹਿਲਾ ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ ਸੱਚੇ ਤੇਰੇ ਲੋ ਸੱਚੇ ਆਕਾਰ ਸੱਚੇ ਤੇਰੇ ਕਰਨ ਸਰਬ ਵਿਚਾਰ ਸੱਚਾ ਤੇਰਾ ਅਮਰ ਸੱਚਾ ਦੀਵਾਨ ਸੱਚਾ ਤੇਰਾ ਹੁਕਮ ਸੱਚਾ ਫੁਰਮਾਨ ਸੱਚਾ ਤੇਰਾ ਕਰਮਾ ਸੱਚਾ ਨਿਸ਼ਾਨ ਸੱਚੇ ਤੁਧ ਆਖਿਆ ਲਖ ਕਰੋੜ ਸੱਚਾ ਸਭ ਧਾਨ ਸੱਚਾ ਸਭ ਜੋਰ ਸੱਚੀ ਤੇਰੀ ਸਿਫਤ ਸੱਚੀ ਸਲਾਹ ਸੱਚੀ ਤੇਰੀ ਕੁਦਰਤ ਸੱਚੇ ਪਾਛਾ ਨਾਨਕ ਸਚ ਤੇ ਆਇਆ ਨ ਸਚ जो मर जमे सो कच नी कच पहला पहला वीडिय वी जा, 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 जा ना आई जन हिचल था वी वी आई जाने आ लो वी वडी आई बूझा सब पाओ वी वडी, वडी आई जा पूछ ना दात वी वडी आई जा आपे आप नानक कार ना कथनी जाए ਕੀਤਾ ਕਰਨਾ ਸਰਬ ਰਜਾਏ ਮਹਿਲਾ ਦੂਜਾ ਇਹੋ ਜਗ ਸੱਚਾ ਹੈ ਕਿ ਆ ਕੋਠੜੀ ਸੱਚੇ ਕਾ ਵਿੱਚ ਵਾਸ ਇਕਨਾ ਹੁਕਮ ਸਮਾਏ ਲੈ ਇਕਨਾ ਹੁਕਮੇ ਕਰੇ ਵਿਨਾਸ ਇਕਨਾ ਭਾਨੈ ਕਢ ਲੈ ਇਕਨਾ ਮਾਇਆ ਵਿੱਚ ਨੇ ਵਾਸ ਏਮ ਭੇ ਆਖ ਨਾ ਜਾਪੀ ਜੇ ਕਿਸੇ ਰਾਣੇ ਰਾਸ ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪ੍ਰਗਾਸ ਪੌੜੀ ਨਾਨਕ ਜੀ ਉਪਾਏ ਕੈ ਲਿਖ ਨਾਵੈ ਤਨ ਮ ਬਹਾਲਿਆ ਉਥੈ ਸੱਚੇ ਹੀ ਸਚ ਨਿਵੜਾ ਚੁਨ ਵਖ ਕੜੇ ਜਜ ਮਹਾਲਿਆ ਥਾਉ ਨਾ ਪਾਇਨ ਕੁੜਿਆਰ ਮੂਹ ਕਾਲੈ ਦੋਜਕ ਚਾਲਿਆ ਤੇਰਾ ਨਾਏ ਰਤੇ ਸੇ ਜਿਨ ਗਏ ਹਾਰ ਗਏ ਸੇ ਠਗਨ ਵਾਲਿਆ ਲਿਖ ਨਾਵੈ ਤਨ ਮ ਬਹਾਲਿਆ ਮੂਰਾ ਖਮੂ ਗਥਾ ਸਰਨਾਗਤੀ ਮਿਲੋ ਗੋਵਿੰਦ ਰੰਗਾ ਰਾਮ ਰਾਜੇ ਗੁਰੂ ਪੂਰਾ ਹਰ ਪਾਇਆ ਹਰ ਭਗਤ ਇਕ ਮੰਗਾ ਮੇਰਾ ਮਨ ਤਨ ਸਬਦ ਵੀ ਗਾ세ਆ ਜਪ ਅਨਤ ਤਰੰਗਾ ਮਿਲ ਸੰਤ ਜਨਾ ਹਰ ਪਾਇਆ ਨਾਨਕ ਸਤ ਸੰਗਾ ਸ਼ਲੋਕ ਮਹੱਲਾ ਪਾਲਾ ਵਿਸਮਾਦ ਨਾਦ ਵਿਸਮਾਦ ਵੇਦ ਵਿਸਮਾਦ ਜੀਆ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰੰਗ ਵਿਸਮਾਦ ਨਾਗੇ ਫਿਰ ਹੈ ਜੰਤ ਵਿਸਮਾਦ ਭੋਣ ਵਿਸਮਾਦ ਪਾਣੀ ਵਿਸਮਾਦ ਅਗਨੀ ਖੇੜ ਹੈ ਕਵੇ ਡਾਨੀ ਵਿਸਮਾਦ ਧਰਤੀ ਵਿਸਮਾਦ ਖਾਨੀ ਵਿਸਮਾਦ ਸਾਦ ਲਗ ਹੈ ਪ੍ਰਾਨੀ ਵਿਸਮਾਦ ਸੰਜੋਗ ਵਿਸਮਾਦ ਵੀ ਜੋਗ ਵਿਸਮਾਦ ਭੁੱਖ ਵਿਸਮਾਦ ਭੋਗ ਵਿਸਮਾਦ ਸਿਫਤਾ ਵਿਸਮਾਦ ਸਲਾਹ ਵਿਸਮਾਦ ਉਝੜਾ ਵਿਸਮਾਦ ਰਾਹ ਵਿਸਮਾਦ ਨੇੜਾ ਵਿਸਮਾਦ ਦੂਰ ਵਿਸਮਾਦ ਦੇਖਿਆ ਹਾਜਰਾ ਹਜੂਰ ਵਿਸਮਾਦ ਵੇਡਾ ਨ ਰਹਾ ਹੈ ਵਿਸਮਾਦ ਨਾਨਕ ਭੂਜਨ ਪੂਰਾ ਪਾਗ ਮਹੱਲਾ ਪਹਿਲਾ ਕੁਦਰਤ ਦੀ ਸਾਇ ਕੁਦਰਤ ਸੁਣੀਆ ਕੁਦਰਤ ਪੋ ਸੁਖਸਾਰ ਕੁਦਰਤ ਪਤਾਲੀ ਆਕਾਸੀ ਕੁਦਰਤ ਸਰਬ ਆਕਾਰ ਕੁਦਰਤ ਵੇਦ ਪੁਰਾਨ ਕਤੇ ਬਾ ਕੁਦਰਤ ਸਰਬ ਵਿਚਾਰ ਕੁਦਰਤ ਖਾਣਾ ਪੀਣਾ ਪਹਿਨਣਾ ਕੁਦਰਤ ਸਰਬ ਪਿਆਰ ਕੁਦਰਤ ਜاتی ਜਿੰਸੀ ਰੰਗੀ ਕੁਦਰਤ ਜੀਏ ਜਹਾਨ ਕੁਦਰਤ ਨੇਕੀਆਂ ਕੁਦਰਤ ਬਦੀਆ ਕੁਦਰਤ ਮਾਨ ਅਭਿਮਾਨ ਕੁਦਰਤ ਪਉਣ ਪਾਣੀ ਬਸੰਤ ਕੁਦਰਤ ਧਰਤੀ ਖਾਕ ਸਭ ਤੇਰੀ ਕੁਦਰਤ ਤੂੰ ਕਾਦਕ ਕਰਤਾ ਪਾਕੀ ਨਾਹੀ ਪਾਕ ਨਾ ਅਨੇਕ ਹੁਕਮਾਂ ਅੰਦਰ ਵੇਖਿਆ ਵਰਤਾ ਤਾਕੋ ਤਾਕ ਔੜੀ ਆਪਿਨਾ ਭੋਗ ਭੋਗ ਕਿਆ ਹੋਏ ਬਸਮੜਪੋਰ ਸਿਧਾਇਆ ਵੱਡਾ ਹੋਵਾ ਧੁਨੀਦਾਰ ਗਲ ਸੰਗਲ ਕਤ ਚਲਾਇਆ ਅਗਿਆ ਕਰਨੀ ਕੀਤ ਵਾਚੀਐ ਭਾ ਲੈਖਾ ਕਰ ਸਮਝਾਇਆ ਥਾਉ ਨਾ ਹੋਵੀ ਭੋਦੀ ਹੁਨਾ ਸੁਣੀਐ ਕਿਆ ਰੁਆਇਆ ਮਨ ਅੰਧਾ ਜਨਮ ਗਵਾਇਆ ਦਿਨ ਦੇ ਆਲ ਸੁਣ ਬੇਂਤੀ ਹਰ ਪ੍ਰਭ ਹਰ ਰਾਇਆ ਰਮ ਰਾਜੇ ਹੋ ਮਾਗੋ ਸਰਨ ਹਰ ਨਾਮ ਕੀ ਹਰ ਹਰ ਮੁਖ ਪਾਇਆ ਭਗਤ ਵਸ਼ਲਾ ਹਰ ਬੀਰ ਦਹ ਹਰ ਲਾਜ ਰਖਾਇਆ ਜਨ ਨਾਨਕ ਅਸਰ ਨਗਤੀ ਹਰ ਨਾਮ ਤਰਾਇਆ ਸਲੋਕ ਮਹੱਲਾ ਪਹਿਲਾ ਪੈ ਵਿੱਚ ਪਵਨ ਆਵੇ ਹਸਦਵਾ ਪੈ ਵਿੱਚ ਚਲ ਹਾਂ ਲਖ ਦਰਿਆਓ ਪੈ ਵਿੱਚ ਅਗਨ ਆ ਕੜਾਵੇ ਗਾਰ ਪੈ ਵਿੱਚ ਧਰਤੀ ਦੇ ਭੀ ਭਾਰ ਪੈ ਵਿੱਚ ਇੰਦਰ ਫਿਰਾ ਇਸੀ ਰ ਭਾਰ ਪੈ ਵਿੱਚ ਰਾਜਾ ਧਰਮ ਦਵਾਰ ਪੈ ਵਿੱਚ ਸੂਰਜ ਪੈ ਵਿੱਚ ਚੰਦ ਕੋਹ ਕਰੋੜੀ ਚਲਤ ਨਾਨਤਾ ਪੈ ਵਿੱਚ ਸਿੱਧ ਬੁੱਧ ਸੂਰਨਾਧ ਪੈ ਵਿੱਚ ਅੜਾ ਅਡਾ ਨੇ ਆਕਾਸ਼ ਪੈ ਵਿੱਚ ਜੋਤ ਮਹਾਬਲ ਸੂਰ ਪੈ ਵਿੱਚ ਆਵਾਂ ਜਵਾਂ ਪੂਰਾ ਸਗਲੇ ਆਪੋ ਲਿਖਿਆ ਸਿਰਲੇਖ ਨਾਨਕ ਨਿਰਭਉ ਨਿਰੰਕਾਰ ਸਚੁ ਇਕਮ ਹੱਲਾ ਪੰਲਾ ਨਾਨਕ ਨਿਰਭਉ ਨਿਰੰਕਾਰ ਹੋਰ ਕੀਤੇ ਰਾਮ ਰਵਾਲ ਕੇਤੀਆਂ ਕਾਨਾ ਕਹਾਣੀਆਂ ਕਹਤੇ ਬੇਦ ਵਿਚਾਰ ਕਹਤੇ ਨਚ ਹੈ ਮੰਗਤੇ ਗਿੜ ਮੂੜਪੂਰ ਹੈ ਤਾਲ ਬਾਜਾਰੀ ਬਾਜ਼ਾਰ ਮਹ ਆਏ ਕੜ ਹੈ ਬਾਜ਼ਾਰ ਗਵ ਹੈ ਰਾਜੇ ਰਾਣੀਆਂ ਬੋਲ ਹੈ ਆਲ ਪਤਾਲ ਲਖ ਟਕਿਆ ਕੇ ਮੁੰਡਤੇ ਲਖ ਟਕਿਆ ਕੇ ਹਾਰ ਜੀਤ ਤਾ ਨ ਪਾਇਆ ਹਾਂ ਨਾਨਕਾਂ ਸੇ ਤਨਹੁ ਵਹਿ ਸ਼ਾਰ ਗਿਆਨ ਨਾਲ ਲਈ ਗਲੀ ਡੂੜੀਆ ਕਥਨਾ ਕਰਦਾ ਸਾਰ ਕਰਮ ਮਿਲਾ ਤਾ ਪਾਇਆ ਹੋਰੇ ਕਹਿ ਕਮਤ ਹੁਕਮ ਖੁਾਰ ਪੋੜੀ ਨਦਰ ਕਰਾਂ ਹਾਂ ਜੇ ਆਪਣੀ ਤਾਂ ਨਾਦਰੀ ਸਤਗੁਰ ਪਾਇਆ ਹੋ ਜਿਉ ਬਹੁਤੇ ਜਨਮ ਪਰਮੇਆ ਤਾਂ ਸਤਗੁਰ ਸ਼ਬਦ ਸੁਨਾਇਆ ਸਤਗੁਰ ਜੇਵੜ ਦਾਤਾ ਕੋ ਨਹੀਂ ਸਭ ਸੁਨੋ ਲੋਕੋ ਸੁਆਇਆ ਸਤਗੁਰ ਮਿਲੇਆ ਸਚ ਪਾਇਆ ਜਿਨੀ ਵਿੱਚ ਹੋ ਆਪ ਗਵਾਇਆ ਜਿਨਾਂ ਸਚੋ ਸਚ ਬੁਝਾਇਆ